Punjab ਦੀਆਂ ਸਾਰੀਆਂ ਸਿਆਸੀ ਪਾਰਟੀਆਂ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮੁੱਦਿਆਂ ਦੀ ਲੜਾਈ ਛੱਡ ਕੇ ਲੜਾਈ ਲੜ ਰਹੇ ਨੇ ਡਾਇਨਾਸੌਰ ਦੀ। ਡਾਇਨਾਸੌਰ ਕਦੇ ਤਾਂ ਸੁਖਬੀਰ ਸਿੰਘ ਬਾਦਲ ਉਹਦਾ ਸੰਗਲ ਫੜੀ ਆਉਂਦਾ ਡਾਇਨਾਸੌਰ ਦਾ, ਤੇ ਪਿੱਛੇ ਅਕਾਲੀਆਂ ਨੇ ਗਾਣਾ ਲਾਇਆ ਹੁੰਦਾ, ਓਏ ਆ ਗਿਆ ਓਏ ਆ ਗਿਆ, ਇਸ ਤਰੀਕੇ ਦਾ ਗਾਣਾ ਲੱਗਿਆ ਹੁੰਦਾ। ਤੇ ਦੂਜੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਡਾਇਨਾਸੌਰ ਦੇ ਵਿੱਚ ਇੱਕ ਕਿਰਲੀ ਫੜ ਕੇ ਉਹਦੀ ਹਵਾ ਭਰਦੀ ਹੈ, ਉਹਨੂੰ ਡਾਇਨਾਸੌਰ ਬਣਾ ਦਿੰਦੀ ਹੈ। ਫਿਰ ਭਗਵੰਤ ਸਿੰਘ ਮਾਨ ਆਉਂਦੇ ਆ, ਉਹਦੀ ਪੂਛ ਤੋੜਦੇ ਆ ਤੇ ਉਹ ਡਾਇਨਾਸੌਰ ਕਿਰਲੀ ਬਣ ਜਾਂਦਾ। ਤੇ ਉਹ ਕਹਿੰਦੇ ਆ ਕਿ ਜਿਹੜਾ ਅਕਾਲੀਆਂ ਦਾ ਡਾਇਨਾਸੌਰ ਸੀ ਉਹ ਡਾਇਨਾਸੌਰ ਨਹੀਂ ਸੀ, ਉਹ ਇੱਕ ਛਿਪਕਲੀ 'ਚ ਹਵਾ ਭਰੀ ਵੀ ਸੀ। ਕੀ ਇਹ ਪੰਜਾਬ ਦੇ ਮੁੱਦੇ ਹੈ? ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ ਤੇ ਚਾਹੇ ਉਹ ਆਮ ਆਦਮੀ ਪਾਰਟੀ ਹੈ, ਕੀ ਪੰਜਾਬ ਦੇ ਮੁੱਦਿਆਂ ਤੇ ਡਿਸਕਸ ਹੋ ਰਹੀ ਹੈ? ਜਿਹੜਾ ਡਾਇਨਾਸੌਰ ਜਿਹਨੂੰ ਨਾ ਦੇਖਿਆ ਨਾ ਕਿਸੇ ਨੇ ਕੀਤਾ ਨਾ ਉਹ ਆਉਣੇ ਆ, ਉਹਦੇ ਤੇ ਤਾਂ ਵੱਧ ਚਰਚਾ ਹੋ ਰਹੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਦੇ ਨਾਲ ਵਿਊ ਵੱਧ ਆਉਂਦੇ ਆ। ਪਾਰਟੀਆਂ ਨੂੰ ਵੀ ਵਿਊਆਂ ਤੱਕ ਮਤਲਬ ਹੈ ਵੀ ਕਿੰਨੇ ਲੋਕ ਸਾਡੇ ਜਿਹੜੀ ਆ ਰੀਲ ਆ ਉਹ ਦੇਖਦੇ ਆ। ਚੈਨਲਾਂ ਨੂੰ ਤਾਂ ਹੁੰਦਾ, ਸਾਨੂੰ ਤਾਂ ਹੁੰਦਾ, ਪਰ ਇਹਨਾਂ ਪਾਰਟੀਆਂ ਨੂੰ ਵੀ ਹੁੰਦਾ ਕਿ ਸਾਡੇ ਵਿਊ ਕਿਸ ਤਰੀਕੇ ਨਾਲ ਆਉਣਗੇ। ਤੇ ਦੂਜੇ ਨੰਬਰ ਦੇ ਉੱਤੇ ਪੰਜਾਬ ਦੇ ਵਿੱਚ ਇੰਨੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਕੋਈ ਗੱਲ ਨਹੀਂ ਹੋ ਰਹੀ। ਨਰੇਗਾ ਦਾ ਮੁੱਦਾ ਹੈ, ਕਿਹੜੀ ਪੰਜਾਬ ਦੀ ਉਹ ਧਿਰ ਹੈ ਜਿਹੜੀ ਧਰਨਿਆਂ ਪ੍ਰਦਰਸ਼ਨਾਂ ਤੇ ਉਤਰੀ ਹੈ ਜਾਂ ਕੋਈ ਕਾਲ ਕੀਤੀ ਹੈ ਕਿ ਅਸੀਂ ਇਹਦੇ ਤੇ ਕੋਈ ਪ੍ਰੋਟੈਸਟ ਕਰਾਂਗੇ? ਆਮ ਆਦਮੀ ਪਾਰਟੀ ਵਿਧਾਨ ਸਭਾ ਦਾ ਸੈਸ਼ਨ ਬੁਲਾਵੇਗੀ, ਉਹ ਸੈਸ਼ਨ ਦੇ ਵਿੱਚੋਂ ਜੋ ਕੁਝ ਨਿਕਲਣਾ ਉਹ ਸਾਰਿਆਂ ਨੂੰ ਪਤਾ ਹੈ ਕਿ ਅੱਜ ਤੱਕ ਦੇ ਜਿੰਨੇ ਵੀ ਸੈਸ਼ਨ ਬੁਲਾਏ ਉਹਨਾਂ ਦੇ ਵਿੱਚੋਂ ਕੀ ਨਿਕਲਿਆ। ਉਸ ਤੋਂ ਬਾਅਦ ਅਕਾਲੀ ਦਲ ਜਿਹਨੂੰ ਲੜਾਈ ਲੜਨੀ ਚਾਹੀਦੀ ਹੈ, ਉਹ ਸੁਖਬੀਰ ਸਿੰਘ ਬਾਦਲ ਉਹ ਸਿਰਫ ਅਜੇ ਤੱਕ ਗੱਲਾਂ ਕਰ ਰਹੇ ਆ, ਲੜਾਈ ਦੀ ਕਾਲ ਉਹਨਾਂ ਨੇ ਨਹੀਂ ਦਿੱਤੀ। ਕਾਂਗਰਸ ਪਾਰਟੀ ਉਹਨਾਂ ਨੇ ਕੋਈ ਨਰੇਗਾ ਦੇ ਮੁੱਦੇ ਦੇ ਉੱਤੇ ਵੀਡੀਓ ਤੇ ਇੰਟਰਵਿਊਆਂ ਪ੍ਰੈਸ ਕਾਨਫਰੰਸ ਆ ਰਹੀਆਂ, ਕਾਲ ਕੋਈ ਐਕਸ਼ਨ ਦੀ ਕੋਈ ਪ੍ਰਦਰਸ਼ਨ ਦੀ ਉਹਨਾਂ ਨੇ ਨਹੀਂ ਦਿੱਤੀ। ਉਹ ਤੋਂ ਅੱਗੇ ਆ ਜਾਓ, ਜੇ ਪੂਰੇ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨੀ ਹੋਵੇ, ਪੰਜਾਬ ਦੇ ਪਾਣੀਆਂ ਤੇ ਤਿੰਨਾਂ ਪਾਰਟੀਆਂ ਦਾ ਕੀ ਸਟੈਂਡ ਹੈ, BBMB ਤੇ ਚੰਡੀਗੜ੍ਹ ਤੇ ਪੰਜਾਬ ਦੇ ਅਨੇਕਾਂ ਮੁੱਦੇ, ਪੰਜਾਬ ਦੀ ਬੇਰੁਜ਼ਗਾਰੀ, ਪੰਜਾਬ ਦਾ ਨਸ਼ਾ, ਪੰਜਾਬ 'ਚ ਗੈਂਗਸਟਰਵਾਦ, ਉਹਨਾਂ ਤੇ ਇਹਨਾਂ ਸਾਰੀਆਂ ਪਾਰਟੀਆਂ ਦਾ ਕੀ ਸਟੈਂਡ ਹੈ, ਉਹਦੇ ਤੇ ਤਾਂ ਕੋਈ ਗੱਲ ਨਹੀਂ ਹੋ ਰਹੀ। ਗੱਲ ਹੋ ਰਹੀ ਹੈ ਡਾਇਨਾਸੌਰ ਤੇ, ਜਿਨ੍ਹਾਂ ਦੀ ਕੋਈ ਬੇਸ ਹੀ ਹੈ ਨਹੀਂ, ਜਿਹਦੀ ਗੱਲ ਦਾ ਕੋਈ ਤੰਤ ਹੀ ਹੈ ਨਹੀਂ। ਕਦੇ ਉਹ ਡਾਇਨਾਸੌਰ ਫੜ ਲਿਆਉਂਦੇ ਆ, ਕਦੇ ਉਹ ਡਾਇਨਾਸੌਰ ਛੱਡ ਦਿੰਦੇ ਆ। ਫਿਰ ਕਾਂਗਰਸ ਵਾਲੇ ਆਪਦੇ ਪੇਜ ਤੇ ਪੰਜ ਡਾਇਨਾਸੌਰ ਪਾ ਦਿੰਦੇ ਆ, ਬੇਰੁਜ਼ਗਾਰੀ, ਮਹਿੰਗਾਈ, ਕਿ ਅਕਾਲੀ ਦਲ ਦੇ ਰਾਜ 'ਚ ਇਹ ਚੀਜ਼ਾਂ ਸੀ। ਮਤਲਬ ਕੀ ਹੈ ਕਿ ਕੀ ਸਿਆਸੀ ਪਾਰਟੀਆਂ ਵੀ ਇਸ ਤਰੀਕੇ ਦੀ ਰਾਜਨੀਤੀ ਕਰਦੀਆਂ ਕਿ ਜਿਹਦੇ ਨਾਲ ਬਸ ਲੋਕਾਂ ਦਾ ਇੱਕ ਟਾਈਮ ਪਾਸ ਹੋਈ ਚੱਲੇ? ਇੱਕ ਜਿਹੜੀ ਸੋਸ਼ਲ ਮੀਡੀਆ ਤੇ ਜਿਹੜੀ ਚੀਜ਼ ਦੇ ਟ੍ਰੈਂਡ ਹੈ ਕਿ ਕੋਈ ਡਾਇਨਾਸੌਰ ਦੀ ਵੀਡੀਓ ਦੇਖ ਰਿਹਾ, ਅਕਾਲੀ ਆ ਗਏ ਜੀ, ਡਾਇਨਾਸੌਰ ਆ ਗਏ। ਡਾਇਨਾਸੌਰ ਤਾਂ ਇਹ ਧਰਤੀ ਤੇ ਆ ਨਹੀਂ ਸਕਦੇ, ਅਕਾਲੀ ਆਉਣ ਨਾ ਆਉਣ ਇਹ ਗੱਲ ਦਾ ਪਤਾ ਨਹੀਂ ਹੈ। ਸੁਖਬੀਰ ਸਿੰਘ ਬਾਦਲ ਖੁਦ ਡਾਇਨਾਸੌਰ ਗਿਫਟ 'ਚ ਲੈ ਰਹੇ ਹੈ। ਮਤਲਬ ਕਿਹੜੇ ਪਾਸੇ ਦੀ ਸਿਆਸਤ ਹੈ? ਕੀ ਅਕਾਲੀ ਸਿਆਸਤ ਇਹ ਹੈ? ਕੀ ਇਹ ਡਾਇਨਾਸੌਰਾਂ ਦੀ ਸਿਆਸਤ ਅਕਾਲੀ ਸਿਆਸਤ ਹੈ? ਤੇ ਕੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਵੀ ਇਹ ਚੀਜ਼ ਦੀ ਗੱਲ ਕਰ ਰਹੀ ਹੈ? ਸੱਤਾ ਦੇ ਵਿੱਚੋਂ ਕੋਈ ਕੰਮ ਦੀ ਗੱਲ ਕਰੋ, ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ।
ਕਿਹੜੀਆਂ ਗੱਲਾਂ 'ਚ ਪਏ ਹੋ? ਮਤਲਬ ਪੰਜਾਬ ਦੇ ਸਾਰੇ ਮੁੱਦੇ ਸਾਈਡ ਤੇ ਹੈ, ਲੜਾਈ ਚੱਲ ਰਹੀ ਹੈ ਜੀ ਡਾਇਨਾਸੌਰ ਦੀ। ਕਦੇ ਕਿਹੜਾ ਡਾਇਨਾਸੌਰ ਨੂੰ ਸੰਗਲ ਪਾਈ ਜਾਂਦਾ, ਕੋਈ ਡਾਇਨਾਸੌਰ ਦੀ ਹਵਾ ਕੱਢੀ ਜਾਂਦਾ। ਪੰਜਾਬ ਦੇ ਲੋਕਾਂ ਨੇ ਕੀ ਲੈਣਾ? ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਪਸ਼ਟ ਹੈ, ਇੰਨੇ ਪੜ੍ਹੇ ਲਿਖੇ ਕਿ ਡਾਇਨਾਸੌਰ ਨਹੀਂ ਆ ਸਕਦੇ। ਪਰ ਪੰਜਾਬ ਦੇ ਲੋਕ ਜਿਹੜੀਆਂ ਤੁਸੀਂ ਆ ਹਰਕਤਾਂ ਕਰ ਰਹੇ ਹੋ, ਇਹਨਾਂ ਨਾਲ ਵੀ ਪੰਜਾਬ ਦਾ ਕੀ ਫਾਇਦਾ ਹੋਣਾ? ਕੀ ਅਕਾਲੀ ਦਲ ਇਹ ਦੱਸ ਰਿਹਾ ਕਿ ਅਸੀਂ 2027 ਦੇ ਵਿੱਚ ਆਉਣੇ ਆ ਤਾਂ ਅਸੀਂ ਆਹ ਪੰਜਾਬ ਲਈ ਕਰਾਂਗੇ? ਜਿਹੜੇ ਜਿਹੜੇ ਸਾਡੇ ਤੇ ਇਲਜ਼ਾਮ ਲੱਗੇ ਆ, ਉਹਨਾਂ ਦਾ ਸਾਡੇ ਕੋਲੇ ਕੀ ਜਵਾਬ ਹੈ? ਗੈਂਗਸਟਰਾਂ ਨੂੰ ਟਿਕਟਾਂ ਅਕਾਲੀ ਦਲ ਦੇ ਰਿਹਾ ਹੈ, ਗੈਂਗਸਟਰਾਂ ਦੀ ਪੁਸ਼ਤ ਪਨਾਹੀ ਅਕਾਲੀ ਦਲ ਹਾਲੇ ਵੀ ਕਰ ਰਿਹਾ ਹੈ। ਜਿਹੜੇ ਕੋਈ ਸਾਬਕਾ, ਇਹ ਵੀ ਇੱਕ ਵੱਖਰਾ ਅਹੁਦਾ ਹੈ, ਸੀਐਮ ਭਗਵੰਤ ਮਾਨ ਨੇ ਵੀ ਇਹ ਗੱਲ ਕਹੀ ਸੀ ਕਿ ਸਾਬਕਾ ਗੈਂਗਸਟਰ, ਸਾਬਕਾ ਡਰੱਗੀ ਜਾਂ ਸਾਬਕਾ ਇਹ ਚੀਜ਼ਾਂ ਕਹੀਆਂ ਸੀ। ਇਹ ਵੀ ਇੱਕ ਵੱਖਰੇ ਅਹੁਦੇ ਬਣ ਗਏ ਕਿ ਸਾਬਕਾ ਮਤਲਬ ਗੈਂਗਸਟਰ, ਇਹ ਲੱਗਦਾ ਜਿਵੇਂ ਕੋਈ ਫੌਜੀ ਰਿਟਾਇਰ ਹੋ ਕੇ ਆਇਆ ਹੋਵੇ, ਉਹਨਾਂ ਦੀ ਸਪੋਰਟ ਕਰ ਰਹੇ ਨੇ, ਉਹਨਾਂ ਦੀਆਂ ਟਿਕਟਾਂ ਛੱਡ ਰਹੇ ਨੇ। ਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਤੇ ਵੀ ਇਹ ਚਰਚੇ ਨੇ ਕਿ ਕਈ ਜਿਹੜੇ ਗੈਂਗਸਟਰਾਂ ਤੋਂ ਉਹਨਾਂ ਦੀ ਪਾਰਟੀ ਫੋਨ ਕਰਵਾਉਂਦੀ ਹੈ। ਮਤਲਬ ਜਿਹੜੀ ਸਿਆਸਤ ਹੈ ਤੁਹਾਡੀ, ਪੰਜਾਬ ਦੇ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਕਤਲ ਹੋ ਰਿਹਾ, ਪੰਜਾਬ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਲਾ ਐਂਡ ਆਰਡਰ ਚਰਮਰਾ ਗਿਆ, ਪਿੰਡਾਂ ਦੇ ਵਿੱਚ ਕਤਲੋ ਗਾਰਤ ਹੁੰਦੀ ਹੈ, ਜਿਹੜੀਆਂ ਚੋਣਾਂ ਉਹਨਾਂ ਨੂੰ ਲੁੱਟਿਆ ਜਾ ਰਿਹਾ। ਅਕਾਲੀ ਦਲ ਵੀ ਲੁੱਟਦਾ ਰਿਹਾ ਤੇ ਆਮ ਆਦਮੀ ਪਾਰਟੀ ਵੀ ਲੁੱਟ ਰਹੀ ਹੈ, ਜਿਹੜੀ ਬਦਲਾਅ ਦੇ ਨਾਮ ਤੇ ਆਈ ਸੀ। ਸੋ ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਪੰਜਾਬ ਨੂੰ ਕੀ ਮਿਲਣਾ, ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਪੰਜਾਬ ਨੂੰ ਡਾਇਨਾਸੌਰ ਆਉਣ ਨਾ ਆਉਣ, ਅਕਾਲੀ ਆਉਣ ਨਾ ਆਉਣ, ਪੰਜਾਬ ਦਾ ਕੋਈ ਫਾਇਦਾ ਹੋਣਾ? ਇਹ ਚੀਜ਼ ਤਾਂ ਡਿਸਕਸ ਹੋਣੀ ਚਾਹੀਦੀ ਹੈ। ਆਹ ਤੁਸੀਂ ਵੀਡੀਓ ਦੇਖ ਸਕਦੇ ਹੋ, ਇਹ ਅਕਾਲੀ ਦਲ ਆਪਦੇ ਪੇਜ ਤੇ ਇਸ ਤਰੀਕੇ ਦੀ ਪਾ ਰਿਹਾ। ਮੈਂ ਥੋੜੀ ਆਵਾਜ਼ ਘੱਟ ਕਰੂੰਗਾ ਇਹਦੀ। ਆਹ ਤੁਸੀਂ ਦੇਖ ਸਕਦੇ ਹੋ ਕਿ ਭਗਵੰਤ ਸਿੰਘ ਮਾਨ ਦੂਰਬੀਨ ਉਹਨਾਂ ਨੇ ਬਣਾਇਆ ਹੈ ਐਨੀਮੇਟਡ, ਕਿ ਦੂਰਬੀਨ ਵਿੱਚ ਦੀ ਡਾਇਨਾਸੌਰ ਦੇਖਦੇ ਨੇ। ਤੇ ਉਸ ਤੋਂ ਅੱਗੇ ਆ ਇੱਕ ਜਿਹੜੀ ਵੀਡੀਓ ਹੋਰ ਦਿਖਾ ਦਿੰਨੇ ਆ ਕਿ ਸੁਖਬੀਰ ਸਿੰਘ ਬਾਦਲ ਇਹ ਸੰਗਲ ਫੜੀ ਆਉਂਦੇ ਨੇ ਡਾਇਨਾਸੌਰ ਦਾ। ਮਤਲਬ ਇਹ ਕਿਹੜੀਆਂ ਵਹਿ ਜੀ। ਤੇ ਉਹ ਦੂਜੇ ਪਾਸੇ ਆਮ ਆਦਮੀ ਪਾਰਟੀ ਆ ਜਿਹੜੀ, ਉਹ ਇਹ ਪਾ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਹਵਾ ਭਰ ਰਹੇ ਨੇ ਕੇਰਲੀ ਦੇ ਵਿੱਚ, ਉਹਨੂੰ ਡਾਇਨਾਸੌਰ ਬਣਾ ਰਹੇ ਨੇ। ਮਤਲਬ ਇਹ ਸੋਸ਼ਲ ਮੀਡੀਆ ਤੇ ਪਾਰਟੀਆਂ ਦੇ ਚੱਲ ਕੀ ਰਿਹਾ? ਕੋਈ ਮੁੱਦਿਆਂ ਦੀ ਗੱਲ, ਕੋਈ ਪੰਜਾਬ ਨੂੰ ਅੱਗੇ ਵਧਾਉਣ ਦੀ ਗੱਲ, 4 ਲੱਖ ਕਰੋੜ ਦੇ ਕਰੀਬ ਕਰਜ਼ਾ ਹੋ ਗਿਆ, ਉਹਨੂੰ ਲਾਹੁਣ ਦੀ ਗੱਲ। ਸੁਖਬੀਰ ਬਾਦਲ ਕਹਿੰਦੇ ਸਾਨੂੰ ਪੰਜਾਬ ਦੇ ਦਿਓ, ਅਸੀਂ ਪੰਜਾਬ ਨੂੰ ਸਾਰਾ ਸੈੱਟ ਕਰ ਦਿਆਂਗੇ। ਆ ਜਿਹੜੀ ਨਰੇਗਾ ਦੇ ਵਿੱਚ 40% ਪੈਣਾ, ਭਗਵੰਤ ਮਾਨ ਤਾਂ ਪੈਣਾ ਨਹੀਂ, ਅਸੀਂ ਪਾ ਦਿਆਂਗੇ, ਤੁਸੀਂ ਕਿੱਥੋਂ ਪਾ ਦਿਓਗੇ? ਕਿਹੜੀ ਆਮਦਨ ਲਿਆਉਂਗੇ? ਕਿੱਥੋਂ ਪੈਸਾ ਆਊਗਾ? ਇਹ ਗੱਲ ਦਾ ਕੋਈ ਜਵਾਬ ਹੈ ਕਿਸੇ ਕੋਲ? ਮਤਲਬ ਮੁੱਦਿਆਂ ਤੋਂ ਹਟ ਕੇ ਜਦੋਂ ਸਿਆਸਤ ਹੋ ਜਾਏ, ਜਦੋਂ ਡਾਇਨਾਸੌਰਾਂ ਦੀ ਸਿਆਸਤ ਹੋ ਜਾਏ, ਖਿਆਲੀ ਸਿਆਸਤ ਹੋ ਜਾਏ, ਆ ਜਿਹੜੇ ਖਿਆਲਾਂ ਦੇ ਵਿੱਚ ਹੀ ਇਕੱਲੀ ਸਿਆਸਤ ਹੋ ਰਹੀ ਹੈ ਕਿ ਡਾਇਨਾਸੌਰ ਆ ਗਏ ਜੀ, ਅਕਾਲੀ ਆ ਗਏ, ਇਹ ਸਿਆਸਤ ਨਾਲ ਪੰਜਾਬ ਨੂੰ ਕੋਈ ਲਾਭ ਨਹੀਂ ਹੋਣਾ। ਪੰਜਾਬ ਨੂੰ ਲਾਭ ਹੋਊਗਾ ਜੇ ਪੰਜਾਬ ਦੇ ਮੁੱਦਿਆਂ ਤੇ ਸਿਆਸਤ ਹੋਊਗੀ, ਹਰ ਇੱਕ ਪਾਰਟੀ ਆਪਣਾ ਮੁੱਦਿਆਂ ਤੇ ਸਟੈਂਡ ਸਪਸ਼ਟ ਕਰੂਗੀ, ਕਰਜ਼ਾ ਕਿਵੇਂ ਲਊਗਾ, ਪਾਣੀਆਂ ਦਾ ਕੀ ਹੱਲ ਹੈ, ਡੈਮਾਂ ਦਾ ਕੀ ਹੱਲ ਹੈ, ਪੰਜਾਬ ਜਿਹੜੇ ਚੰਡੀਗੜ੍ਹ ਦਾ ਕੀ ਹੱਲ ਹੈ, ਪੰਜਾਬ ਦੀ ਬੇਰੁਜ਼ਗਾਰੀ ਦਾ ਕੀ ਹੱਲ ਹੈ, ਗੈਂਗਸਟਰਵਾਦ ਦਾ ਕੀ ਹੱਲ ਹੈ, ਪੰਜਾਬ ਦੇ ਵਿੱਚ ਜਿਹੜੀਆਂ ਹਰ ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ ਉਹਦਾ ਕੀ ਹੱਲ ਹੈ, ਪੰਜਾਬ ਨੂੰ ਪੁਲਿਸ ਰਾਜ ਬਣਾਇਆ ਜਾ ਰਿਹਾ ਉਹਦਾ ਕੀ ਹੱਲ ਹੈ। ਸੋ ਚਰਚਾ ਤਾਂ ਇਹਨਾਂ ਤੇ ਹੋਣੀ ਚਾਹੀਦੀ ਹੈ, ਪਰ ਚਰਚਾ ਹੋ ਰਹੀ ਹੈ ਡਾਇਨਾਸੌਰ ਤੇ। ਸੋ ਇਹ ਲੱਗਦਾ ਕਿ ਪੰਜਾਬ ਦਾ ਸਭ ਤੋਂ ਵੱਡਾ ਵੱਡਾ ਮੁੱਦਾ ਹੁਣ ਡਾਇਨਾਸੌਰ ਨੇ, ਕਿ ਉਹ ਕਦੋਂ ਆਉਣਗੇ, ਅਕਾਲੀ ਆਉਣਗੇ ਜਾਂ ਨਹੀਂ ਆਉਣਗੇ, ਇਹ ਚੀਜ਼ਾਂ ਪੰਜਾਬ ਲਈ ਉਹ ਜਿਹੜੀਆਂ ਪੰਜਾਬ ਨੂੰ ਸੇਧ ਨਹੀਂ ਦੇ ਰਹੀਆਂ, ਸਗੋਂ ਉਲਟਾ ਪੰਜਾਬ ਨੂੰ ਇੱਕ ਹਾਸੇ ਤੇ ਮਜ਼ਾਕ ਦਾ ਪਾਤਰ ਬਣਾ ਰਹੀਆਂ। ਜੇਕਰ ਕੋਈ ਨੈਸ਼ਨਲ ਲੈਵਲ ਤੇ ਦੇਖ ਰਿਹਾ ਹੋਵੇਗਾ ਤਾਂ ਉਹ ਕੀ ਸੋਚ ਰਿਹਾ ਹੋਵੇਗਾ, ਕੋਈ ਨੈਸ਼ਨਲ ਲੈਵਲ ਤੇ ਬੈਠਾ ਕੋਈ ਬੁੱਧੀਜੀਵੀ, ਕਿ ਪੰਜਾਬ ਦੀਆਂ ਜਿਹੜੀਆਂ ਸਿਆਸੀ ਪਾਰਟੀਆਂ ਸਿਆਸਤ ਕਾਹਦੀ ਕਰ ਰਹੀਆਂ, ਡਾਇਨਾਸੌਰ ਦੀਆਂ। ਮਤਲਬ ਮਜ਼ਾਕ ਬਣਾ ਕੇ ਰੱਖਿਆ ਹੋਇਆ ਇਹਨਾਂ ਸਾਰੀਆਂ ਪਾਰਟੀਆਂ ਨੇ ਪੰਜਾਬ ਦਾ। ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮੁੱਦਿਆਂ ਦੀ ਲੜਾਈ ਛੱਡ ਕੇ ਲੜਾਈ ਲੜ ਰਹੇ ਨੇ ਡਾਇਨਾਸੌਰ ਦੀ। ਡਾਇਨਾਸੌਰ ਕਦੇ ਤਾਂ ਸੁਖਬੀਰ ਸਿੰਘ ਬਾਦਲ ਉਹਦਾ ਸੰਗਲ ਫੜੀ ਆਉਂਦਾ ਡਾਇਨਾਸੌਰ ਦਾ, ਤੇ ਪਿੱਛੇ ਅਕਾਲੀਆਂ ਨੇ ਗਾਣਾ ਲਾਇਆ ਹੁੰਦਾ, ਓਏ ਆ ਗਿਆ ਓਏ ਆ ਗਿਆ, ਇਸ ਤਰੀਕੇ ਦਾ ਗਾਣਾ ਲੱਗਿਆ ਹੁੰਦਾ। ਤੇ ਦੂਜੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਡਾਇਨਾਸੌਰ ਦੇ ਵਿੱਚ ਇੱਕ ਕਿਰਲੀ ਫੜ ਕੇ ਉਹਦੀ ਹਵਾ ਭਰਦੀ ਹੈ, ਉਹਨੂੰ ਡਾਇਨਾਸੌਰ ਬਣਾ ਦਿੰਦੀ ਹੈ। ਫਿਰ ਭਗਵੰਤ ਸਿੰਘ ਮਾਨ ਆਉਂਦੇ ਆ, ਉਹਦੀ ਪੂਛ ਤੋੜਦੇ ਆ ਤੇ ਉਹ ਡਾਇਨਾਸੌਰ ਕਿਰਲੀ ਬਣ ਜਾਂਦਾ। ਤੇ ਉਹ ਕਹਿੰਦੇ ਆ ਕਿ ਜਿਹੜਾ ਅਕਾਲੀਆਂ ਦਾ ਡਾਇਨਾਸੌਰ ਸੀ ਉਹ ਡਾਇਨਾਸੌਰ ਨਹੀਂ ਸੀ, ਉਹ ਇੱਕ ਛਿਪਕਲੀ 'ਚ ਹਵਾ ਭਰੀ ਵੀ ਸੀ। ਕੀ ਇਹ ਪੰਜਾਬ ਦੇ ਮੁੱਦੇ ਹੈ? ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ ਤੇ ਚਾਹੇ ਉਹ ਆਮ ਆਦਮੀ ਪਾਰਟੀ ਹੈ, ਕੀ ਪੰਜਾਬ ਦੇ ਮੁੱਦਿਆਂ ਤੇ ਡਿਸਕਸ ਹੋ ਰਹੀ ਹੈ? ਜਿਹੜਾ ਡਾਇਨਾਸੌਰ ਜਿਹਨੂੰ ਨਾ ਦੇਖਿਆ ਨਾ ਕਿਸੇ ਨੇ ਕੀਤਾ ਨਾ ਉਹ ਆਉਣੇ ਹੈ, ਉਹਦੇ ਤੇ ਤਾਂ ਵੱਧ ਚਰਚਾ ਹੋ ਰਹੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਦੇ ਨਾਲ ਵਿਊ ਵੱਧ ਆਉਂਦੇ ਆ। ਪਾਰਟੀਆਂ ਨੂੰ ਵੀ ਵਿਊਆਂ ਤੱਕ ਮਤਲਬ ਹੈ ਵੀ ਕਿੰਨੇ ਲੋਕ ਸਾਡੇ ਜਿਹੜੀ ਆ ਰੀਲ ਆ ਉਹ ਦੇਖਦੇ ਆ। ਚੈਨਲਾਂ ਨੂੰ ਤਾਂ ਹੁੰਦਾ, ਸਾਨੂੰ ਤਾਂ ਹੁੰਦਾ, ਪਰ ਇਹਨਾਂ ਪਾਰਟੀਆਂ ਨੂੰ ਵੀ ਹੁੰਦਾ ਕਿ ਸਾਡੇ ਵਿਊ ਕਿਸ ਤਰੀਕੇ ਨਾਲ ਆਉਣਗੇ। ਤੇ ਦੂਜੇ ਨੰਬਰ ਦੇ ਉੱਤੇ ਪੰਜਾਬ ਦੇ ਵਿੱਚ ਇੰਨੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਕੋਈ ਗੱਲ ਨਹੀਂ ਹੋ ਰਹੀ। ਨਰੇਗਾ ਦਾ ਮੁੱਦਾ ਹੈ, ਕਿਹੜੀ ਪੰਜਾਬ ਦੀ ਉਹ ਧਿਰ ਹੈ ਜਿਹੜੀ ਧਰਨਿਆਂ ਪ੍ਰਦਰਸ਼ਨਾਂ ਤੇ ਉਤਰੀ ਹੈ ਜਾਂ ਕੋਈ ਕਾਲ ਕੀਤੀ ਹੈ ਕਿ ਅਸੀਂ ਇਹਦੇ ਤੇ ਕੋਈ ਪ੍ਰੋਟੈਸਟ ਕਰਾਂਗੇ? ਆਮ ਆਦਮੀ ਪਾਰਟੀ ਵਿਧਾਨ ਸਭਾ ਦਾ ਸੈਸ਼ਨ ਬੁਲਾਵੇਗੀ, ਉਹ ਸੈਸ਼ਨ ਦੇ ਵਿੱਚੋਂ ਜੋ ਕੁਝ ਨਿਕਲਣਾ ਉਹ ਸਾਰਿਆਂ ਨੂੰ ਪਤਾ ਹੈ ਕਿ ਅੱਜ ਤੱਕ ਦੇ ਜਿੰਨੇ ਵੀ ਸੈਸ਼ਨ ਬੁਲਾਏ ਉਹਨਾਂ ਦੇ ਵਿੱਚੋਂ ਕੀ ਨਿਕਲਿਆ। ਉਸ ਤੋਂ ਬਾਅਦ ਅਕਾਲੀ ਦਲ ਜਿਹਨੂੰ ਲੜਾਈ ਲੜਨੀ ਚਾਹੀਦੀ ਹੈ, ਉਹ ਸੁਖਬੀਰ ਸਿੰਘ ਬਾਦਲ ਉਹ ਸਿਰਫ ਅਜੇ ਤੱਕ ਗੱਲਾਂ ਕਰ ਰਹੇ ਆ, ਲੜਾਈ ਦੀ ਕਾਲ ਉਹਨਾਂ ਨੇ ਨਹੀਂ ਦਿੱਤੀ। ਕਾਂਗਰਸ ਪਾਰਟੀ ਉਹਨਾਂ ਨੇ ਕੋਈ ਨਰੇਗਾ ਦੇ ਮੁੱਦੇ ਦੇ ਉੱਤੇ ਵੀਡੀਓ ਤੇ ਇੰਟਰਵਿਊਆਂ ਪ੍ਰੈਸ ਕਾਨਫਰੰਸ ਆ ਰਹੀਆਂ, ਕਾਲ ਕੋਈ ਐਕਸ਼ਨ ਦੀ ਕੋਈ ਪ੍ਰਦਰਸ਼ਨ ਦੀ ਉਹਨਾਂ ਨੇ ਨਹੀਂ ਦਿੱਤੀ। ਉਹ ਤੋਂ ਅੱਗੇ ਆ ਜਾਓ, ਜੇ ਪੂਰੇ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨੀ ਹੋਵੇ, ਪੰਜਾਬ ਦੇ ਪਾਣੀਆਂ ਤੇ ਤਿੰਨਾਂ ਪਾਰਟੀਆਂ ਦਾ ਕੀ ਸਟੈਂਡ ਹੈ, BBMB ਤੇ ਚੰਡੀਗੜ੍ਹ ਤੇ ਪੰਜਾਬ ਦੇ ਅਨੇਕਾਂ ਮੁੱਦੇ, ਪੰਜਾਬ ਦੀ ਬੇਰੁਜ਼ਗਾਰੀ, ਪੰਜਾਬ ਦਾ ਨਸ਼ਾ, ਪੰਜਾਬ 'ਚ ਗੈਂਗਸਟਰਵਾਦ, ਉਹਨਾਂ ਤੇ ਇਹਨਾਂ ਸਾਰੀਆਂ ਪਾਰਟੀਆਂ ਦਾ ਕੀ ਸਟੈਂਡ ਹੈ, ਉਹਦੇ ਤੇ ਤਾਂ ਕੋਈ ਗੱਲ ਨਹੀਂ ਹੋ ਰਹੀ। ਗੱਲ ਹੋ ਰਹੀ ਹੈ ਡਾਇਨਾਸੌਰ ਤੇ, ਜਿਨ੍ਹਾਂ ਦੀ ਕੋਈ ਬੇਸ ਹੀ ਹੈ ਨਹੀਂ, ਜਿਹਦੀ ਗੱਲ ਦਾ ਕੋਈ ਤੰਤ ਹੀ ਹੈ ਨਹੀਂ। ਕਦੇ ਉਹ ਡਾਇਨਾਸੌਰ ਫੜ ਲਿਆਉਂਦੇ ਆ, ਕਦੇ ਉਹ ਡਾਇਨਾਸੌਰ ਛੱਡ ਦਿੰਦੇ ਆ। ਫਿਰ ਕਾਂਗਰਸ ਵਾਲੇ ਆਪਦੇ ਪੇਜ ਤੇ ਪੰਜ ਡਾਇਨਾਸੌਰ ਪਾ ਦਿੰਦੇ ਆ, ਬੇਰੁਜ਼ਗਾਰੀ, ਮਹਿੰਗਾਈ, ਕਿ ਅਕਾਲੀ ਦਲ ਦੇ ਰਾਜ 'ਚ ਇਹ ਚੀਜ਼ਾਂ ਸੀ। ਮਤਲਬ ਕੀ ਹੈ ਕਿ ਕੀ ਸਿਆਸੀ ਪਾਰਟੀਆਂ ਵੀ ਇਸ ਤਰੀਕੇ ਦੀ ਰਾਜਨੀਤੀ ਕਰਦੀਆਂ ਕਿ ਜਿਹਦੇ ਨਾਲ ਬਸ ਲੋਕਾਂ ਦਾ ਇੱਕ ਟਾਈਮ ਪਾਸ ਹੋਈ ਚੱਲੇ। ਇੱਕ ਜਿਹੜੀ ਸੋਸ਼ਲ ਮੀਡੀਆ ਤੇ ਜਿਹੜੀ ਚੀਜ਼ ਦੇ ਟ੍ਰੈਂਡ ਹੈ ਕਿ ਕੋਈ ਡਾਇਨਾਸੌਰ ਦੀ ਵੀਡੀਓ ਦੇਖ ਰਿਹਾ, ਅਕਾਲੀ ਆ ਗਏ ਜੀ, ਡਾਇਨਾਸੌਰ ਆ ਗਏ। ਡਾਇਨਾਸੌਰ ਤਾਂ ਇਹ ਧਰਤੀ ਤੇ ਆ ਨਹੀਂ ਸਕਦੇ, ਅਕਾਲੀ ਆਉਣ ਨਾ ਆਉਣ ਇਹ ਗੱਲ ਦਾ ਪਤਾ ਨਹੀਂ ਹੈ। ਸੁਖਬੀਰ ਸਿੰਘ ਬਾਦਲ ਖੁਦ ਡਾਇਨਾਸੌਰ ਗਿਫਟ 'ਚ ਲੈ ਰਹੇ ਹੈ। ਮਤਲਬ ਕਿਹੜੇ ਪਾਸੇ ਦੀ ਸਿਆਸਤ ਹੈ? ਕੀ ਅਕਾਲੀ ਸਿਆਸਤ ਇਹ ਹੈ? ਕੀ ਇਹ ਡਾਇਨਾਸੌਰਾਂ ਦੀ ਸਿਆਸਤ ਅਕਾਲੀ ਸਿਆਸਤ ਹੈ? ਤੇ ਕੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਵੀ ਇਹ ਚੀਜ਼ ਦੀ ਗੱਲ ਕਰ ਰਹੀ ਹੈ? ਸੱਤਾ ਦੇ ਵਿੱਚੋਂ ਕੋਈ ਕੰਮ ਦੀ ਗੱਲ ਕਰੋ, ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ, ਕਿਹੜੀਆਂ ਗੱਲਾਂ 'ਚ ਪਏ ਹੋ? ਮਤਲਬ ਪੰਜਾਬ ਦੇ ਸਾਰੇ ਮੁੱਦੇ ਸਾਈਡ ਤੇ ਹੈ, ਲੜਾਈ ਚੱਲ ਰਹੀ ਹੈ ਜੀ ਡਾਇਨਾਸੌਰ ਦੀ। ਕਦੇ ਕਿਹੜਾ ਡਾਇਨਾਸੌਰ ਨੂੰ ਸੰਗਲ ਪਾਈ ਜਾਂਦਾ, ਕੋਈ ਡਾਇਨਾਸੌਰ ਦੀ ਹਵਾ ਕੱਢੀ ਜਾਂਦਾ। ਪੰਜਾਬ ਦੇ ਲੋਕਾਂ ਨੇ ਕੀ ਲੈਣਾ? ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਪਸ਼ਟ ਹੈ, ਇੰਨੇ ਪੜ੍ਹੇ ਲਿਖੇ ਕਿ ਡਾਇਨਾਸੌਰ ਨਹੀਂ ਆ ਸਕਦੇ। ਪਰ ਪੰਜਾਬ ਦੇ ਲੋਕ ਜਿਹੜੀਆਂ ਤੁਸੀਂ ਆ ਹਰਕਤਾਂ ਕਰ ਰਹੇ ਹੋ, ਇਹਨਾਂ ਨਾਲ ਵੀ ਪੰਜਾਬ ਦਾ ਕੀ ਫਾਇਦਾ ਹੋਣਾ? ਕੀ ਅਕਾਲੀ ਦਲ ਇਹ ਦੱਸ ਰਿਹਾ ਕਿ ਅਸੀਂ 2027 ਦੇ ਵਿੱਚ ਆਉਣੇ ਆ ਤਾਂ ਅਸੀਂ ਆਹ ਪੰਜਾਬ ਲਈ ਕਰਾਂਗੇ? ਜਿਹੜੇ ਜਿਹੜੇ ਸਾਡੇ ਤੇ ਇਲਜ਼ਾਮ ਲੱਗੇ ਆ, ਉਹਨਾਂ ਦਾ ਸਾਡੇ ਕੋਲੇ ਕੀ ਜਵਾਬ ਹੈ? ਗੈਂਗਸਟਰਾਂ ਨੂੰ ਟਿਕਟਾਂ ਅਕਾਲੀ ਦਲ ਦੇ ਰਿਹਾ ਹੈ, ਗੈਂਗਸਟਰਾਂ ਦੀ ਪੁਸ਼ਤ ਪਨਾਹੀ ਅਕਾਲੀ ਦਲ ਹਾਲੇ ਵੀ ਕਰ ਰਿਹਾ ਹੈ। ਜਿਹੜੇ ਕੋਈ ਸਾਬਕਾ, ਇਹ ਵੀ ਇੱਕ ਵੱਖਰਾ ਅਹੁਦਾ ਹੈ, ਸੀਐਮ ਭਗਵੰਤ ਮਾਨ ਨੇ ਵੀ ਇਹ ਗੱਲ ਕਹੀ ਸੀ ਕਿ ਸਾਬਕਾ ਗੈਂਗਸਟਰ, ਸਾਬਕਾ ਡਰੱਗੀ ਜਾਂ ਸਾਬਕਾ ਇਹ ਚੀਜ਼ਾਂ ਕਹੀਆਂ ਸੀ। ਇਹ ਵੀ ਇੱਕ ਵੱਖਰੇ ਅਹੁਦੇ ਬਣ ਗਏ ਕਿ ਸਾਬਕਾ ਮਤਲਬ ਗੈਂਗਸਟਰ, ਇਹ ਲੱਗਦਾ ਜਿਵੇਂ ਕੋਈ ਫੌਜੀ ਰਿਟਾਇਰ ਹੋ ਕੇ ਆਇਆ ਹੋਵੇ, ਉਹਨਾਂ ਦੀ ਸਪੋਰਟ ਕਰ ਰਹੇ ਨੇ, ਉਹਨਾਂ ਦੀਆਂ ਟਿਕਟਾਂ ਛੱਡ ਰਹੇ ਨੇ। ਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਤੇ ਵੀ ਇਹ ਚਰਚੇ ਨੇ ਕਿ ਕਈ ਜਿਹੜੇ ਗੈਂਗਸਟਰਾਂ ਤੋਂ ਉਹਨਾਂ ਦੀ ਪਾਰਟੀ ਫੋਨ ਕਰਵਾਉਂਦੀ ਹੈ। ਮਤਲਬ ਜਿਹੜੀ ਸਿਆਸਤ ਹੈ ਤੁਹਾਡੀ, ਪੰਜਾਬ ਦੇ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਕਤਲ ਹੋ ਰਿਹਾ, ਪੰਜਾਬ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਲਾ ਐਂਡ ਆਰਡਰ ਚਰਮਰਾ ਗਿਆ, ਪਿੰਡਾਂ ਦੇ ਵਿੱਚ ਕਤਲੋ ਗਾਰਤ ਹੁੰਦੀ ਹੈ, ਜਿਹੜੀਆਂ ਚੋਣਾਂ ਉਹਨਾਂ ਨੂੰ ਲੁੱਟਿਆ ਜਾ ਰਿਹਾ। ਅਕਾਲੀ ਦਲ ਵੀ ਲੁੱਟਦਾ ਰਿਹਾ ਤੇ ਆਮ ਆਦਮੀ ਪਾਰਟੀ ਵੀ ਲੁੱਟ ਰਹੀ ਹੈ, ਜਿਹੜੀ ਬਦਲਾਅ ਦੇ ਨਾਮ ਤੇ ਆਈ ਸੀ। ਸੋ ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਪੰਜਾਬ ਨੂੰ ਕੀ ਮਿਲਣਾ, ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਪੰਜਾਬ ਨੂੰ ਡਾਇਨਾਸੌਰ ਆਉਣ ਨਾ ਆਉਣ, ਅਕਾਲੀ ਆਉਣ ਨਾ ਆਉਣ, ਪੰਜਾਬ ਦਾ ਕੋਈ ਫਾਇਦਾ ਹੋਣਾ? ਇਹ ਚੀਜ਼ ਤਾਂ ਡਿਸਕਸ ਹੋਣੀ ਚਾਹੀਦੀ ਹੈ। ਆਹ ਤੁਸੀਂ ਵੀਡੀਓ ਦੇਖ ਸਕਦੇ ਹੋ, ਇਹ ਅਕਾਲੀ ਦਲ ਆਪਦੇ ਪੇਜ ਤੇ ਇਸ ਤਰੀਕੇ ਦੀ ਪਾ ਰਿਹਾ। ਮੈਂ ਥੋੜੀ ਆਵਾਜ਼ ਘੱਟ ਕਰੂੰਗਾ ਇਹਦੀ। ਆਹ ਤੁਸੀਂ ਦੇਖ ਸਕਦੇ ਹੋ ਕਿ ਭਗਵੰਤ ਸਿੰਘ ਮਾਨ ਦੂਰਬੀਨ ਉਹਨਾਂ ਨੇ ਬਣਾਇਆ ਹੈ ਐਨੀਮੇਟਡ, ਕਿ ਦੂਰਬੀਨ ਵਿੱਚ ਦੀ ਡਾਇਨਾਸੌਰ ਦੇਖਦੇ ਨੇ। ਤੇ ਉਸ ਤੋਂ ਅੱਗੇ ਆ ਇੱਕ ਜਿਹੜੀ ਵੀਡੀਓ ਹੋਰ ਦਿਖਾ ਦਿੰਨੇ ਆ ਕਿ ਸੁਖਬੀਰ ਸਿੰਘ ਬਾਦਲ ਇਹ ਸੰਗਲ ਫੜੀ ਆਉਂਦੇ ਨੇ ਡਾਇਨਾਸੌਰ ਦਾ। ਮਤਲਬ ਇਹ ਕਿਹੜੀਆਂ ਇਹੋ ਜਿਹੇ। ਤੇ ਉਹ ਦੂਜੇ ਪਾਸੇ ਆਮ ਆਦਮੀ ਪਾਰਟੀ ਆ ਜਿਹੜੀ, ਉਹ ਇਹ ਪਾ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਹਵਾ ਭਰ ਰਹੇ ਨੇ ਕਿਰਲੀ ਦੇ ਵਿੱਚ, ਉਹਨੂੰ ਡਾਇਨਾਸੌਰ ਬਣਾ ਰਹੇ ਨੇ। ਮਤਲਬ ਇਹ ਸੋਸ਼ਲ ਮੀਡੀਆ ਤੇ ਪਾਰਟੀਆਂ ਦੇ ਚੱਲ ਕੀ ਰਿਹਾ? ਕੋਈ ਮੁੱਦਿਆਂ ਦੀ ਗੱਲ, ਕੋਈ ਪੰਜਾਬ ਨੂੰ ਅੱਗੇ ਵਧਾਉਣ ਦੀ ਗੱਲ, 4 ਲੱਖ ਕਰੋੜ ਦੇ ਕਰੀਬ ਕਰਜ਼ਾ ਹੋ ਗਿਆ ਉਹਨੂੰ ਲਾਹੁਣ ਦੀ ਗੱਲ। ਸੁਖਬੀਰ ਬਾਦਲ ਕਹਿੰਦੇ ਸਾਨੂੰ ਪੰਜਾਬ ਦੇ ਦਿਓ, ਅਸੀਂ ਪੰਜਾਬ ਨੂੰ ਸਾਰਾ ਸੈੱਟ ਕਰ ਦਿਆਂਗੇ। ਆ ਜਿਹੜੀ ਨਰੇਗਾ ਦੇ ਵਿੱਚ 40% ਪੈਣਾ, ਭਗਵੰਤ ਮਾਨ ਤੋਂ ਪੈਣਾ ਨਹੀਂ, ਅਸੀਂ ਪਾ ਦਿਆਂਗੇ, ਤੁਸੀਂ ਕਿੱਥੋਂ ਪਾ ਦਿਓਗੇ? ਕਿਹੜੀ ਆਮਦਨ ਲਿਆਉਂਗੇ? ਕਿੱਥੋਂ ਪੈਸਾ ਆਊਗਾ? ਇਹ ਗੱਲ ਦਾ ਕੋਈ ਜਵਾਬ ਹੈ ਕਿਸੇ ਕੋਲ? ਮਤਲਬ ਮੁੱਦਿਆਂ ਤੋਂ ਹਟ ਕੇ ਜਦੋਂ ਸਿਆਸਤ ਹੋ ਜਾਏ, ਜਦੋਂ ਡਾਇਨਾਸੌਰਾਂ ਦੀ ਸਿਆਸਤ ਹੋ ਜਾਏ, ਖਿਆਲੀ ਸਿਆਸਤ ਹੋ ਜਾਏ, ਜਿਹੜੇ ਖਿਆਲਾਂ ਦੇ ਵਿੱਚ ਹੀ ਇਕੱਲੀ ਸਿਆਸਤ ਹੋ ਰਹੀ ਹੈ ਕਿ ਡਾਇਨਾਸੌਰ ਆ ਗਏ ਜੀ, ਅਕਾਲੀ ਆ ਗਏ, ਇਹ ਸਿਆਸਤ ਨਾਲ ਪੰਜਾਬ ਨੂੰ ਕੋਈ ਲਾਭ ਨਹੀਂ ਹੋਣਾ। ਪੰਜਾਬ ਨੂੰ ਲਾਭ ਹੋਊਗਾ ਜੇ ਪੰਜਾਬ ਦੇ ਮੁੱਦਿਆਂ ਤੇ ਸਿਆਸਤ ਹੋਊਗੀ, ਹਰ ਇੱਕ ਪਾਰਟੀ ਆਪਣਾ ਮੁੱਦਿਆਂ ਤੇ ਸਟੈਂਡ ਸਪਸ਼ਟ ਕਰੂਗੀ, ਕਰਜ਼ਾ ਕਿਵੇਂ ਲਊਗਾ, ਪਾਣੀਆਂ ਦਾ ਕੀ ਹੱਲ ਹੈ, ਡੈਮਾਂ ਦਾ ਕੀ ਹੱਲ ਹੈ, ਪੰਜਾਬ ਜਿਹੜੇ ਚੰਡੀਗੜ੍ਹ ਦਾ ਕੀ ਹੱਲ ਹੈ, ਪੰਜਾਬ ਦੀ ਬੇਰੁਜ਼ਗਾਰੀ ਦਾ ਕੀ ਹੱਲ ਹੈ, ਗੈਂਗਸਟਰਵਾਦ ਦਾ ਕੀ ਹੱਲ ਹੈ, ਪੰਜਾਬ ਦੇ ਵਿੱਚ ਜਿਹੜੀਆਂ ਹਰ ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ ਉਹਦਾ ਕੀ ਹੱਲ ਹੈ, ਪੰਜਾਬ ਨੂੰ ਪੁਲਿਸ ਰਾਜ ਬਣਾਇਆ ਜਾ ਰਿਹਾ ਉਹਦਾ ਕੀ ਹੱਲ ਹੈ। ਸੋ ਚਰਚਾ ਤਾਂ ਇਹਨਾਂ ਤੇ ਹੋਣੀ ਚਾਹੀਦੀ ਹੈ, ਪਰ ਚਰਚਾ ਹੋ ਰਹੀ ਹੈ ਡਾਇਨਾਸੌਰ ਤੇ। ਸੋ ਇਹ ਲੱਗਦਾ ਕਿ ਪੰਜਾਬ ਦਾ ਸਭ ਤੋਂ ਵੱਡਾ ਵੱਡਾ ਮੁੱਦਾ ਹੁਣ ਡਾਇਨਾਸੌਰ ਨੇ, ਕਿ ਉਹ ਕਦੋਂ ਆਉਣਗੇ, ਅਕਾਲੀ ਆਉਣਗੇ ਜਾਂ ਨਹੀਂ ਆਉਣਗੇ। ਇਹ ਚੀਜ਼ਾਂ ਪੰਜਾਬ ਲਈ ਉਹ ਜਿਹੜੀਆਂ ਪੰਜਾਬ ਨੂੰ ਸੇਧ ਨਹੀਂ ਦੇ ਰਹੀਆਂ, ਸਗੋਂ ਉਲਟਾ ਪੰਜਾਬ ਨੂੰ ਇੱਕ ਹਾਸੇ ਤੇ ਮਜ਼ਾਕ ਦਾ ਪਾਤਰ ਬਣਾ ਰਹੀਆਂ। ਜੇਕਰ ਕੋਈ ਨੈਸ਼ਨਲ ਲੈਵਲ ਤੇ ਦੇਖ ਰਿਹਾ ਹੋਵੇਗਾ ਤਾਂ ਉਹ ਕੀ ਸੋਚ ਰਿਹਾ ਹੋਵੇਗਾ, ਕੋਈ ਨੈਸ਼ਨਲ ਲੈਵਲ ਤੇ ਬੈਠਾ ਕੋਈ ਬੁੱਧੀਜੀਵੀ, ਕਿ ਪੰਜਾਬ ਦੀਆਂ ਜਿਹੜੀਆਂ ਸਿਆਸੀ ਪਾਰਟੀਆਂ ਸਿਆਸਤ ਕਾਹਦੀ ਕਰ ਰਹੀਆਂ, ਡਾਇਨਾਸੌਰ ਦੀਆਂ। ਮਤਲਬ ਮਜ਼ਾਕ ਬਣਾ ਕੇ ਰੱਖਿਆ ਹੋਇਆ ਇਹਨਾਂ ਸਾਰੀਆਂ ਪਾਰਟੀਆਂ ਨੇ ਪੰਜਾਬ ਦਾ।